ਥਾਣਾ ਸਿਟੀ ਰਾਜਪੁਰਾ ਪੁਲਿਸ ਨੇ 1 ਕਿਲੋ ਅਫੀਮ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ ਤੇ ਪੂਰੀ ਸਫਲਤਾ ਹਾਸਲ ਕੀਤੀ ਹੈ। ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਲਗਾਤਾਰ ਮੁਹਿੰਮ ਚਲਾਈ ਜਾ ਰਹੀ ਹੈ ਨਸ਼ਿਆਂ ਦੇ ਖਿਲਾਫ। ਇਸ ਦੇ ਵਿੱਚ ਪੁਲਿਸ ਲਗਾਤਾਰ ਆਪਣੇ ਕੰਮ 'ਚ ਲੱਗੀ ਹੋਈ ਹੈ, ਜਿਸ ਦੇ ਵਿੱਚ ਹੁਣ ਥਾਣਾ ਸਿਟੀ ਰਾਜਪੁਰਾ ਨੂੰ ਬਹੁਤ ਵੱਡੀ ਜੋ ਹੈ ਸਫਲਤਾ ਮਿਲੀ ਹੈ, ਜਿਸ ਦੇ ਵਿੱਚ ਉਹਨਾਂ ਨੇ 1 ਕਿਲੋ ਅਫੀਮ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ।
ਜਿਹੜੇ ਤਿਉਹਾਰਾਂ ਦੇ ਮੱਦੇਨਜ਼ਰ ਸਾਡੇ ਵੱਖ-ਵੱਖ ਨਾਕੇ ਅਤੇ ਗਸ਼ਤਾਂ ਜਿਹੜੀਆਂ ਸਾਡੇ ਸੀਨੀਅਰ ਅਫਸਰ ਐਸਐਸਪੀ ਸਾਹਿਬ ਪਟਿਆਲਾ ਸ੍ਰੀ ਵਰੁਣ ਸ਼ਰਮਾ ਆਈਪੀਐਸ ਅਤੇ ਐਸਪੀ ਇਨਵੈਸਟੀਗੇਸ਼ਨ ਗੁਰਬੰਸ ਬੈਂਸ ਜੀ ਅਤੇ ਡੀਐਸਪੀ ਰਾਜਪੁਰਾ ਸਾਹਿਬ ਵੱਲੋਂ ਅੱਡ-ਅੱਡ ਹਦਾਇਤਾਂ ਮੁਤਾਬਕ ਸਾਡੀਆਂ ਗਸ਼ਤਾਂ ਅਤੇ ਨਾਕੇ ਲਗਾਏ ਗਏ ਆ। ਸਾਡੇ ਏਐਸਆਈ ਪਰਮਜੀਤ ਸਿੰਘ ਜਿਹੜੇ ਗਸ਼ਤ 'ਤੇ ਸੀਗੇ, ਉਦੋਂ ਉਹਨਾਂ ਨੂੰ ਇੱਕ ਵੱਡੀ ਕਾਮਯਾਬੀ ਮਿਲੀ, ਜਦੋਂ ਇਹਨਾਂ ਨੇ ਇੱਕ ਸ਼ੱਕ ਦੇ ਆਧਾਰ 'ਤੇ ਇੱਕ ਵਿਅਕਤੀ ਜਿਹਦਾ ਨਾਂ ਇਕਬਾਲ ਖਾਨ, ਜਿਹੜਾ ਉੱਤਰਾਖੰਡ ਦਾ ਰਹਿਣ ਵਾਲਾ, ਉਹਨੂੰ ਰੋਕ ਕੇ ਚੈੱਕ ਕੀਤਾ। ਚੈਕਿੰਗ ਦੌਰਾਨ ਉਹਦੇ ਕੋਲੋਂ 1 ਕਿਲੋ ਅਫੀਮ ਜਿਹੜੀ ਸਾਨੂੰ ਬਰਾਮਦ ਹੋਈ। ਅਸੀਂ 252 FIR number ਤੇ 18 6185 ਤਹਿਤ ਪਰਚਾ ਦਰਜ ਕੀਤਾ। ਅਸੀਂ ਮਾਣਯੋਗ ਅਦਾਲਤ ਦੇ ਵਿੱਚ ਇਹਨੂੰ ਪੇਸ਼ ਕਰਕੇ ਇੱਕ ਦਿਨ ਦਾ ਜਿਹੜਾ ਸਾਡਾ ਪੁਲਿਸ ਰਿਮਾਂਡ ਉਹ ਹਾਸਲ ਕੀਤਾ।
ਸਰ, ਇਹ ਦੱਸਿਆ ਇਹਨਾਂ ਨੇ ਵੀ ਕਿੱਥੋਂ ਲੈ ਕੇ ਆਏ ਸੀਗੇ ਜੀ ਤੇ ਅੱਗੇ ਕਿੱਥੇ ਸਪਲਾਈ ਕਰਨੀ ਸੀ ਜੀ?
ਹਾਂਜੀ, ਇਹ ਉੱਤਰਾਖੰਡ ਚੋਂ ਲੈ ਕੇ ਆਏ ਆ ਤੇ ਇਹਨਾਂ ਨੇ ਅੱਗੇ ਕਿਤੇ ਲੈ ਕੇ ਜਾਣੀ ਆ। ਉਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਆ। ਉਹਦੇ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕ ਜਿਹੜੇ ਸਾਰੇ ਅਸੀਂ ਦੇਖਾਂਗੇ। ਜਿਹੜਾ ਵੀ ਇਹ ਵਿੱਚ ਸ਼ਾਮਲ ਹੋਇਆ, ਉਹ ਬਿਲਕੁਲ ਨਹੀਂ ਬਖਸ਼ਿਆ ਜਾਊਗਾ, ਉਹਦੇ ਤੇ ਸਖਤ ਕਾਰਵਾਈ ਕੀਤੀ ਜਾਊਗੀ।
ਸਰ, ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ ਇਹਦੇ 'ਤੇ ਜੀ?
ਨਹੀਂ, ਫਿਲਹਾਲ ਇਹਦੇ ਤੇ ਕੋਈ ਮਾਮਲਾ ਦਰਜ ਨਹੀਂ ਸਾਹਮਣੇ ਆਇਆ। ਇਹ ਪਹਿਲੇ ਵਾਰੀ ਹੀ ਉੱਤਰਾਖੰਡ ਤੋਂ ਲੈ ਕੇ ਪੰਜਾਬ ਦੇ ਵਿੱਚ ਆਇਆ ਸੀ।
ਸਰ, ਇਹਨੇ ਕੋਈ ਮਾੜੀ ਮੋਟੀ ਦੱਸੀ ਜੀ ਇਹ ਵੀ ਕਿੱਥੇ ਕਿਹਨੂੰ ਦੇਣੀ ਸੀ ਕੋਈ ਸਪਲਾਈ, ਕੋਈ ਇਹੀ ਗੱਲਬਾਤ ਆਈ ਸਾਹਮਣੇ?
ਹਾਂਜੀ, ਉਹ ਅਸੀਂ ਮਾਣਯੋਗ ਅਦਾਲਤ ਤੋਂ ਜਿਹੜਾ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ, ਉਹਦੇ ਵਿੱਚ ਅਸੀਂ ਸਾਰੀ ਇਨਵੈਸਟੀਗੇਸ਼ਨ ਕਰਾਂਗੇ।
ਥਾਣਾ ਸਿਟੀ ਰਾਜਪੁਰਾ ਪੁਲਿਸ ਨੇ 1 ਕਿਲੋ ਅਫੀਮ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ ਤੇ ਪੂਰੀ ਸਫਲਤਾ ਹਾਸਲ ਕੀਤੀ ਹੈ। ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਲਗਾਤਾਰ ਮੁਹਿੰਮ ਚਲਾਈ ਜਾ ਰਹੀ ਹੈ ਨਸ਼ਿਆਂ ਦੇ ਖਿਲਾਫ। ਇਸ ਦੇ ਵਿੱਚ ਪੁਲਿਸ ਲਗਾਤਾਰ ਆਪਣੇ ਕੰਮ 'ਚ ਲੱਗੀ ਹੋਈ ਹੈ, ਜਿਸ ਦੇ ਵਿੱਚ ਹੁਣ ਥਾਣਾ ਸਿਟੀ ਰਾਜਪੁਰਾ ਨੂੰ ਬਹੁਤ ਵੱਡੀ ਜੋ ਹੈ ਸਫਲਤਾ ਮਿਲੀ ਹੈ, ਜਿਸ ਦੇ ਵਿੱਚ ਉਹਨਾਂ ਨੇ 1 ਕਿਲੋ ਅਫੀਮ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ।
ਜਿਹੜੇ ਤਿਉਹਾਰਾਂ ਦੇ ਮੱਦੇਨਜ਼ਰ ਸਾਡੇ ਵੱਖ-ਵੱਖ ਨਾਕੇ ਅਤੇ ਗਸ਼ਤਾਂ ਜਿਹੜੀਆਂ ਸਾਡੇ ਸੀਨੀਅਰ ਅਫਸਰ ਐਸਐਸਪੀ ਸਾਹਿਬ ਪਟਿਆਲਾ ਸ੍ਰੀ ਵਰੁਣ ਸ਼ਰਮਾ ਆਈਪੀਐਸ ਅਤੇ ਐਸਪੀ ਇਨਵੈਸਟੀਗੇਸ਼ਨ ਗੁਰਬੰਸ ਬੈਂਸ ਜੀ ਅਤੇ ਡੀਐਸਪੀ ਰਾਜਪੁਰਾ ਸਾਹਿਬ ਵੱਲੋਂ ਅੱਡ ਅੱਡ ਹਦਾਇਤਾਂ ਮੁਤਾਬਕ ਸਾਡੀਆਂ ਗਸ਼ਤਾਂ ਅਤੇ ਨਾਕੇ ਲਗਾਏ ਗਏ ਆ। ਸਾਡੇ ਏਐਸਆਈ ਪਰਮਜੀਤ ਸਿੰਘ ਜਿਹੜੇ ਗਸ਼ਤ 'ਤੇ ਸੀਗੇ, ਉਦੋਂ ਉਹਨਾਂ ਨੂੰ ਇੱਕ ਵੱਡੀ ਕਾਮਯਾਬੀ ਮਿਲੀ, ਜਦੋਂ ਇਹਨਾਂ ਨੇ ਇੱਕ ਸ਼ੱਕ ਦੇ ਆਧਾਰ 'ਤੇ ਇੱਕ ਵਿਅਕਤੀ ਜਿਹਦਾ ਨਾਂ ਇਕਬਾਲ ਖਾਨ, ਜਿਹੜਾ ਉੱਤਰਾਖੰਡ ਦਾ ਰਹਿਣ ਵਾਲਾ, ਉਹਨੂੰ ਰੋਕ ਕੇ ਚੈੱਕ ਕੀਤਾ। ਚੈਕਿੰਗ ਦੌਰਾਨ ਉਹਦੇ ਕੋਲੋਂ 1 ਕਿਲੋ ਅਫੀਮ ਜਿਹੜੀ ਸਾਨੂੰ ਬਰਾਮਦ ਹੋਈ। ਅਸੀਂ 252 FIR number ਤੇ 18 6185 ਤਹਿਤ ਪਰਚਾ ਦਰਜ ਕੀਤਾ। ਅਸੀਂ ਮਾਣਯੋਗ ਅਦਾਲਤ ਦੇ ਵਿੱਚ ਇਹਨੂੰ ਪੇਸ਼ ਕਰਕੇ ਇੱਕ ਦਿਨ ਦਾ ਜਿਹੜਾ ਸਾਡਾ ਪੁਲਿਸ ਰਿਮਾਂਡ ਉਹ ਹਾਸਲ ਕੀਤਾ ਹੈ।
ਸਰ, ਇਹ ਦੱਸਿਆ ਇਹਨਾਂ ਨੇ ਵੀ ਕਿੱਥੋਂ ਲੈ ਕੇ ਆਏ ਸੀਗੇ ਜੀ ਅਤੇ ਅੱਗੇ ਕਿੱਥੇ ਸਪਲਾਈ ਕਰਨੀ ਸੀ ਜੀ?
ਹਾਂਜੀ, ਇਹ ਉੱਤਰਾਖੰਡ ਚੋਂ ਲੈ ਕੇ ਆਏ ਆ ਅਤੇ ਇਹਨਾਂ ਨੇ ਅੱਗੇ ਕਿਤੇ ਲੈ ਕੇ ਜਾਣੀ ਆ, ਉਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਆ। ਉਹਦੇ ਜਿਹੜੇ ਫਾਰਵਰਡ ਅਤੇ ਬੈਕਵਰਡ ਲਿੰਕ ਜਿਹੜੇ ਸਾਰੇ ਅਸੀਂ ਦੇਖਾਂਗੇ। ਜਿਹੜਾ ਵੀ ਇਹ ਵਿੱਚ ਸ਼ਾਮਲ ਹੋਇਆ, ਉਹ ਬਿਲਕੁਲ ਨਹੀਂ ਬਖਸ਼ਿਆ ਜਾਊਗਾ, ਉਹਦੇ 'ਤੇ ਸਖਤ ਕਾਰਵਾਈ ਕੀਤੀ ਜਾਊਗੀ।
ਸਰ, ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ ਇਹਦੇ 'ਤੇ ਜੀ?
ਨਹੀਂ, ਫਿਲਹਾਲ ਇਹਦੇ 'ਤੇ ਕੋਈ ਮਾਮਲਾ ਦਰਜ ਨਹੀਂ ਸਾਹਮਣੇ ਆਇਆ। ਇਹ ਪਹਿਲੇ ਵਾਰੀ ਹੀ ਉੱਤਰਾਖੰਡ ਤੋਂ ਲੈ ਕੇ ਪੰਜਾਬ ਦੇ ਵਿੱਚ ਆਇਆ ਸੀ।
ਸਰ, ਇਹਨੇ ਕੋਈ ਮਾੜੀ ਮੋਟੀ ਦੱਸੀ ਜੀ ਇਹ ਵੀ ਕਿੱਥੇ ਕਿਹਨੂੰ ਦੇਣੀ ਸੀ ਕੋਈ ਸਪਲਾਈ, ਕੋਈ ਇਹੋ ਜਿਹੀ ਗੱਲਬਾਤ ਆਈ ਸਾਹਮਣੇ?
ਹਾਂਜੀ, ਉਹ ਅਸੀਂ ਮਾਣਯੋਗ ਅਦਾਲਤ ਤੋਂ ਜਿਹੜਾ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ, ਉਹਦੇ ਵਿੱਚ ਅਸੀਂ ਸਾਰੀ ਇਨਵੈਸਟੀਗੇਸ਼ਨ ਕਰਾਂਗੇ।